ਪੜ੍ਹਦੇ ਯਾਰ ਕਿ ਪੰਚਾਇਤੀ ਚੋਣਾਂ ਸੰਬੰਧੀ, ਹੁਣ ਆਪਾਂ ਚੱਲੇ ਕਿੱਥੇ, ਖੜ੍ਹ ਜਾਓ ਸਾਰੇ। ਕੋਈ ਸੰਬੰਧੀ ਜ਼ਰੂਰੀ ਮਟੀਰੀਅਲ ਰੱਖਿਆ ਹੋਣ ਕਾਰਨ ਕੋਈ ਬਾਹਰੀ ਵਿਅਕਤੀ ਜਾਂ ਦਫ਼ਤਰੀ ਸਟਾਫ ਅੰਦਰ ਦਾਖਲ ਨਾ ਹੋਵੇ।
ਹੈਲੋ, ਹੈਲੋ,
ਤੇ ਕੌਣ ਕੌਣ ਬੈਠਾ ਯਾਰ? ਇਹ ਸਾਹਿਬ ਕੌਣ?
ਗੱਲ ਤਾਂ ਸੁਣ ਲਾ।
ਨਾ, ਨਾ, ਹੱਥੋਂ ਪਾਈ ਨਾ ਹੋ ਨਾ।
ਬੀਡੀਪੀਓ ਦਫ਼ਤਰ 'ਚ ਕੁੰਡੀ ਲਗਾ ਕੇ ਸੁਪਰਡੈਂਟ ਨਾਲ ਬੈਠੇ ਮਾਰਕੀਟ ਕਮੇਟੀ ਦੇ ਚੇਅਰਮੈਨ ਨਾਲ ਮਾਹੌਲ ਭਖਿਆ। ਅਕਾਲੀ ਆਗੂ ਬੰਟੀ ਰਮਾਣਾ ਪਹੁੰਚ ਗਏ ਬੀਡੀਪੀਓ ਦਫ਼ਤਰ, ਮਾਹੌਲ ਬਣਿਆ ਤਣਾਅਪੂਰਨ। ਅੱਜ ਫਰੀਦਕੋਟ ਦੇ ਬੀਡੀਪੀਓ ਦਫ਼ਤਰ 'ਚ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਬੀਡੀਪੀਓ ਦਫ਼ਤਰ ਦੇ ਸੁਪਰਡੈਂਟ ਦੇ ਕਮਰੇ 'ਚ, ਜਿਸ ਦੇ ਬਾਹਰ ਨੋਟਿਸ ਲਗਾਇਆ ਗਿਆ ਸੀ ਕਿ ਅੰਦਰ ਪੰਚਾਇਤ ਚੋਣਾਂ ਸੰਬੰਧੀ ਜ਼ਰੂਰੀ ਸਮਾਨ ਪਿਆ ਹੈ, ਕਿਸੇ ਨੂੰ ਵੀ ਅੰਦਰ ਆਉਣ ਦੀ ਆਗਿਆ ਨਹੀਂ ਹੈ, ਉਸ ਅੰਦਰ ਸੱਤਾਧਾਰੀ ਪਾਰਟੀ ਦੇ ਮਾਰਕੀਟ ਕਮੇਟੀ ਚੇਅਰਮੈਨ ਕਮਰੇ 'ਚ ਕੁੰਡੀ ਲਗਾ ਕੇ ਬੈਠੇ ਸਨ। ਇਸ ਦਰਮਿਆਨ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਬੰਟੀ ਰਮਾਣਾ ਮੌਕੇ ਤੇ ਪਹੁੰਚ ਗਏ ਅਤੇ ਕਮਰਾ ਖੁਲਵਾ ਕੇ ਅੰਦਰ ਬੈਠੇ ਚੇਅਰਮੈਨ ਨੂੰ ਬਾਹਰ ਕੱਢਿਆ। ਮੌਕੇ ਤੇ ਗੱਲਬਾਤ ਕਰਦੇ ਬੰਟੀ ਰਮਾਣਾ ਨੇ ਕਿਹਾ ਕਿ ਫਰੀਦਕੋਟ ਵਿੱਚ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੇ ਉਮੀਦਵਾਰਾਂ ਉੱਪਰ ਬਿਨਾਂ ਵਜ੍ਹਾ ਇਤਰਾਜ਼ ਲਗਾ ਕੇ ਉਹਨਾਂ ਦੇ ਕਾਗਜ਼ ਰਿਜੈਕਟ ਕਰਵਾਏ ਜਾ ਰਹੇ ਹਨ। ਰਮਾਣਾ ਨੇ ਕਿਹਾ ਕਿ ਜੇਕਰ ਕਿਸੇ ਅਧਿਕਾਰੀ ਨੇ ਧੱਕੇਸ਼ਾਹੀ ਕੀਤੀ ਤਾਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨਾ ਮੰਨੀਆਂ ਤਾਂ ਉਸ ਤੇ ਸ਼ਿਕਾਇਤ ਕਰਨਗੇ ਅਤੇ ਹਾਈ ਕੋਰਟ ਵਿੱਚ ਕੇਸ ਫਾਈਲ ਕੀਤੇ ਜਾਣਗੇ। ਇਸ ਮੌਕੇ ਸੁਪਰਡੈਂਟ ਨੇ ਕਿਹਾ ਕਿ ਉਹਨਾਂ ਕੋਲ ਤਾਂ ਕੋਈ ਵੀ ਆਪਣੀ ਗੱਲ ਕਰਨ ਆ ਸਕਦਾ ਹੈ, ਜੋ ਉਹਨਾਂ ਪਰ ਦੋਸ਼ ਲਗਾਏ ਹਨ ਉਹ ਗਲਤ ਹਨ।
ਜਾਣ ਦਿਓ ਯਾਰ।
ਬਾਹਰ ਨਹੀਂ ਜਾਣ ਦੇਣਾ ਸੀ। ਇੱਥੇ ਅੰਦਰ ਖੜ੍ਹ ਜਾਣ ਦੇਣਾ। ਮਤਲਬ ਕੀ ਆ? ਕਾਹਤੋਂ ਨਹੀਂ ਜਾਣ ਦੇਣਾ?
ਹਾਂ ਯਾਰ, ਜਾਣ ਦਿਓ, ਜਾਣ ਦਿਓ, ਜਾਣ ਦਿਓ, ਜਾਣ ਦਿਓ। ਬਾਹਰ ਕੀ ਲਿਖ ਕੇ ਲਾਇਆ? ਪੜ੍ਹਦੇ ਯਾਰ ਕਿ ਪੰਚਾਇਤੀ ਚੋਣਾਂ ਸੰਬੰਧੀ, ਹੁਣ ਆਪਾਂ ਚੱਲੇ ਕਿੱਥੇ, ਖੜ੍ਹ ਜਾਓ ਸਾਰੇ। ਕੋਈ ਸੰਬੰਧੀ ਜ਼ਰੂਰੀ ਮਟੀਰੀਅਲ ਰੱਖਿਆ ਹੋਣ ਕਾਰਨ ਕੋਈ ਬਾਹਰੀ ਵਿਅਕਤੀ ਜਾਂ ਦਫ਼ਤਰੀ ਸਟਾਫ ਅੰਦਰ ਦਾਖਲ ਨਾ ਹੋਵੇ।
ਹੈਲੋ, ਹੈਲੋ।
ਤੇ ਕੌਣ ਕੌਣ ਬੈਠਾ ਯਾਰ? ਇਹ ਸਾਹਿਬ ਕੌਣ?
ਗੱਲ ਤਾਂ ਸੁਣ ਲਾ।
ਨਾ, ਨਾ, ਹੱਥੋਂ ਪਾਈ ਨਾ ਹੋ, ਨਾ, ਨਾ।
ਕੋਈ ਨਹੀਂ, ਗੱਲ ਕਰ।
ਜਾਣ ਦਿਓ ਯਾਰ।
ਬਾਹਰ ਨਹੀਂ ਜਾਣ ਦੇਣਾ ਸੀ। ਇੱਥੇ ਅੰਦਰ ਖੜ੍ਹ ਜਾਣ ਦੇਣਾ। ਮਤਲਬ ਕੀ ਆ? ਕਾਹਤੋਂ ਨਹੀਂ ਜਾਣ ਦੇਣਾ?
ਹਾਂ ਯਾਰ, ਜਾਣ ਦਿਓ, ਜਾਣ ਦਿਓ, ਜਾਣ ਦਿਓ, ਜਾਣ ਦਿਓ, ਜਾਣ ਦਿਓ, ਕੋਈ ਨਹੀਂ, ਜਾ, ਜਾ।
ਆਹ ਗੁੰਡਾਗਰਦੀ ਵੇਖੋ ਜੀ।
ਗੁੰਡਾਗਰਦੀ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਛੱਡ ਦੇ, ਇੱਕ ਮਿੰਟ ਖੜ੍ਹ ਜਾ, ਇੱਕ ਮਿੰਟ।
ਬੰਦੇ ਤੁਹਾਡੇ ਗਲ ਪੈ ਰਹੇ ਨਾ।
ਮੈਂ ਤੈਨੂੰ ਜਾਣ ਦੇਤਾ ਨਾ। ਤੂੰ ਇੱਕ ਮਿੰਟ, ਆ ਕੁੰਡਾ ਲਾ ਕੇ ਅੰਦਰ ਕਿਉਂ ਬੈਠੇ ਸੀ ਬਈ?
ਉਹ ਤਾਂ ਤੁਸੀਂ ਉਹਨਾਂ ਨੂੰ
ਮੈਂ ਪੁੱਛਦਾ, ਪੁੱਛਦਾ, ਪੁੱਛਦਾ। ਚਲੋ ਜਾਣ ਦਿਓ ਇਹਨੂੰ।
ਠੀਕ ਹੈ ਜੀ।
ਜਾ, ਜਾ ਵੀਰ, ਜਾ। ਓ ਜਾ ਵਰ ਵੀਰ, ਜਾ।
ਗੁੰਡਾਗਰਦੀ ਤੁਸੀਂ ਕਰ ਰਹੇ ਹੋ।
ਚੱਲ ਜਾ ਵਰ ਵੀਰ, ਗੱਲ ਖਤਮ ਹੋ ਗਈ। ਜਾਓ, ਚੱਲ ਆ ਅੰਦਰ। ਇੱਧਰ ਆ। ਕੁੰਡਾ ਕਿਉਂ ਲਾ ਕੇ ਬਿਠਾਇਆ ਯਾਰ ਅੰਦਰ?
ਇਹਨੇ ਉਹ 1 ਮਿੰਟ ਪਹਿਲਾਂ ਤੁਹਾਡੇ ਮੂਹਰੇ ਆਏ ਆ ਜੀ।
1 ਘੰਟਾ ਹੋ ਗਿਆ, ਮੈਂ ਤਾਂ ਤੱਕ ਚੱਲ ਕੇ ਆਇਆ।
ਨਹੀਂ ਬਾਈ, ਇਹ ਜੀ ਤਾਂ ਕੋਈ ਗੱਲ ਨਹੀਂ ਹੈਗੀ।
ਤੁਸੀਂ ਕੁੰਡਾ ਲਾ ਕੇ ਬਾਹਰ ਇਹ ਲਿਖ ਕੇ ਲਾਇਆ ਹੋਇਆ।
ਅਸੀਂ ਆਪਦਾ ਹੀ ਕੰਮ ਕਰੀ ਜਾਂਦੇ ਹਾਂ। ਤੁਸੀਂ ਖੜਕਾ ਕੇ ਆ ਕੇ ਹੁਣ ਅਸੀਂ ਰੋਕ
ਕੁੰਡਾ ਤਾਂ ਨਹੀਂ ਨਾ ਲਾਇਆ ਮੈਂ।
ਨਹੀਂ, ਅਸੀਂ ਹੁਣ ਤੁਸੀਂ ਕਹੋਗੇ 2 ਮਿੰਟ ਰੁਕਣਾ ਤੇ ਵੀ ਗੱਲ ਕਰਨੀ ਕੋਈ ਤੇ ਫਿਰ ਲਾ ਲਿਆ ਤਾਂ ਹੋਰ ਬੰਦੇ ਨਾ ਨਹੀਂ ਫਿਰ।
ਤੁਸੀਂ ਇਹ ਵੇਖੋ ਜੀ, ਤੁਸੀਂ ਇਹ ਵੇਖੋ, ਬਾਹਰ ਨੋਟਿਸ ਲਾਇਆ ਕਿ ਪੰਚਾਇਤੀ ਚੋਣਾਂ ਸੰਬੰਧੀ ਇੱਥੇ ਜ਼ਰੂਰੀ ਕੰਮ ਚੱਲ ਰਿਹਾ ਤੇ ਕੋਈ ਬਾਹਰੀ ਵਿਅਕਤੀ ਜਾਂ ਆਫਿਸ ਸਟਾਫ ਵੀ ਅੰਦਰ ਨਾ ਆਵੇ।
ਫਿਰ ਬਾਹਲੇ ਬੰਦੇ ਆ ਜਾਂਦੇ।
ਤੇ ਸਾਡੇ ਫਰੀਦਕੋਟ ਦੇ ਐਮਐਲਏ ਸਾਹਿਬ ਦਾ ਪੀਏ, ਕੀ ਨਾਮ ਉਹਦਾ, ਜੱਗੀ?
ਨਹੀਂ ਜੀ, ਇਹ ਨਹੀਂ, ਹੋਰ ਹੈ।
ਇਹ ਕੌਣ ਸੀ?
ਪਤਾ ਨਹੀਂ ਜੀ ਕੌਣ ਹੋਰ।
ਇਹ ਕੌਣ ਸੀ ਯਾਰ ਇਹ ਬੰਦਾ?
ਪਿੰਡੋਂ ਪਿੱਛੋਂ ਆਏ ਜੀ।
ਯਾਰ, ਤੇਰੇ ਕੋਲ ਅੰਦਰ ਇੱਥੇ ਬੈਠੇ ਤੈਨੂੰ ਪਤਾ। ਸੋ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸੀ,
ਸਾਨੂੰ ਤਾਂ ਕੁੰਡੀ ਲਾ ਕੇ ਮਿਲਿਆ ਨਹੀਂ ਦਫ਼ਤਰ 'ਚ ਕੋਈ।
ਤੁਸੀਂ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਵਿੱਚ ਬਿਠਾਈ ਬੈਠੇ ਹੋ ਯਾਰ ਇੱਥੇ, ਇਹ ਕਿੱਥੋਂ ਦਾ ਤਰੀਕਾ ਵੀਰ? ਇਹ ਮਾਰਕੀਟ ਕਮੇਟੀ ਸਾਦਿਕ ਦਾ ਚੇਅਰਮੈਨ ਹੈ।
ਉਹ ਮਾਰੇ ਵਾਲਾ, ਠੀਕ ਹੈ।
ਰਮਨ, ਰਮਨ ਉਹੀ ਹੈ ਨਾ? ਦੱਸ ਦੇ, ਇਹ ਲੁਕੋ ਲੇਗਾ ਕੋਈ? ਬਿਨ ਲਾਦਨ ਹੈ ਵੀ ਲੁਕੋ ਲੇਗਾ?
ਬਾਈ ਜੀ, ਕੋਈ ਗੱਲ ਨਹੀਂ।
ਦੱਸ ਦੇ ਕੌਣ ਹੈ ਇਹ?
ਨਹੀਂ, ਤੁਹਾਨੂੰ ਪਤਾ ਜਦੋਂ ਹੋ ਗਿਆ ਮੈਨੂੰ ਤਾਂ।
ਮਾਰਕੀਟ ਕਮੇਟੀ ਦਾ ਚੇਅਰਮੈਨ ਹੈ ਸਾਦਿਕ ਦਾ।
ਇੱਕ ਮਿੰਟ ਪਹਿਲਾਂ ਤੋਂ ਹੈਗੇ, ਤੁਸੀਂ ਆਏ ਹੋ, ਇੱਕ ਮਿੰਟ ਤੁਹਾਡੇ ਤੋਂ ਪਹਿਲਾਂ।
ਮਾਰਕੀਟ ਕਮੇਟੀ ਸਾਦਿਕ ਦਾ ਚੇਅਰਮੈਨ ਅੰਦਰ ਬਿਠਾਇਆ ਹੋਇਆ ਹੈ, ਕੁੰਡੀਆਂ ਲਾਈਆਂ ਹੋਈਆਂ, ਇਤਰਾਜ਼ ਲੋਕਾਂ ਦੇ ਡਿਸਾਈਡ ਕਰ ਰਹੇ ਹੈ।
ਸਰ, ਮੇਰੇ ਕੋਲ ਇਸ ਵੇਲੇ ਕੋਈ ਵੇਖੋ ਕਿਹੜਾ ਇਤਰਾਜ਼ ਹੈ ਜੀ, ਆਹ ਦੇਖ ਲਓ।
ਆਹ ਕਾਗਜ਼ ਕੀ ਹੈ?
ਇਹ ਸਰ, ਇਹ ਐਸਡੀਐਮ ਸਾਹਿਬ ਦੇ ਆਰਡਰ ਹੈ, ਮੇਰੇ ਕੋਲ ਕੋਈ ਇਤਰਾਜ਼
ਕਾਹਦੇ ਕਾਗਜ਼ ਹੈ ਇਹ? ਹੈ ਇਲੈਕਸ਼ਨ ਰਿਲੇਟਡ?
ਨਹੀਂ, ਹੈ ਇਲੈਕਸ਼ਨ ਰਿਲੇਟਡ, ਪਰ ਉਹ ਕੋਈ ਇਤਰਾਜ਼ ਨਹੀਂ ਇਸ ਇਤਰਾਜ਼ ਸਿੰਗਲ ਵੀ ਹੈ ਨਹੀਂ ਜੀ।
ਫਿਰ? ਮੇਰੇ ਵੀਰ, ਇੱਕ ਮੈਂ ਤੈਨੂੰ ਦੱਸਾਂ, ਤੇਰੀ ਸ਼ਿਕਾਇਤ ਗਈ ਹੋਈ ਹੈ ਇਲੈਕਸ਼ਨ ਕਮਿਸ਼ਨ ਕੋਲੇ ਬਾਈ ਨੇਮ, ਠੀਕ ਹੈ? ਮੇਰੀ ਤੈਨੂੰ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਦੀ ਤਾਂ ਬਦਲੀ ਹੋਊਗੀ ਵੀਰ, ਜੇ ਸਹੀ ਕੰਮ ਕਰਨ ਤੇ ਵੀ ਤੇਰੀ ਬਦਲੀ ਹੁੰਦੀ ਹੈ, ਤੈਨੂੰ ਲੋਕ ਸਲਾਹੁਣਗੇ, ਸ਼ਲਾਘਾ ਕਰਨਗੇ। ਨੌਕਰੀ ਬੜੀ ਔਖੀ ਮਿਲਦੀ ਹੈ, ਜਿਹਦੇ ਤੇ ਧੱਕਾ ਕਰੋਗੇ ਉਹ ਹਾਈ ਕੋਰਟ ਜਾਊਗਾ।
ਠੀਕ ਹੈ।
ਹਾਈ ਕੋਰਟ ਜਾਊ ਤੇ ਮੇਰੇ ਵਰਗਾ ਜ਼ਬਾਨ ਹਿਲਾ ਕੇ ਪਾਸੇ ਹੋ ਜਾਂਦਾ ਹੁੰਦਾ, ਭੁਗਤਣਾ ਤੈਨੂੰ ਪੈਣਾ।
ਨਹੀਂ, ਠੀਕ ਹੈ ਤੁਹਾਡੀ ਗੱਲ।
ਨਾ ਕਰੋ ਇਹੋ ਜਿਹੇ ਕੰਮ।
ਨਹੀਂ ਬਾਈ ਜੀ, ਜਮਾਂ ਦਿੱਕਤ ਨਹੀਂ ਆਉਂਦੀ ਜੀ, 1% ਵੀ ਨਹੀਂ ਆਉਂਦੀ।
ਕੁੰਡਾ ਲਾ ਕੇ ਯਾਰ ਤੁਸੀਂ ਚੇਅਰਮੈਨ ਨੂੰ ਅੰਦਰ ਬਹਾਈ ਬੈਠੇ ਹੋ, ਲੋਕ ਰੌਲਾ ਬਾਹਰ ਤਰਾਹ ਤਰਾਹ ਕਰੀ ਜਾਂਦੇ ਆ। ਕਿੱਥੋਂ ਦਾ ਅਸੂਲ ਹੈ ਯਾਰ ਬ੍ਰਦਰ, ਮੈਨੂੰ ਦੱਸ ਇਸ ਗੱਲ ਤੇ।
ਦਫ਼ਤਰ ਲੋਕਾਂ ਦਾ, ਚੇਅਰਮੈਨ ਦਾ ਨਹੀਂ ਹੈ।
ਨਹੀਂ, ਤੁਹਾਡੀ ਗੱਲ ਠੀਕ ਹੈ। ਨਹੀਂ, ਪਬਲਿਕ ਦਾ ਦਫ਼ਤਰ ਹੈ, ਬਿਲਕੁਲ ਠੀਕ ਹੈ।
ਸਰ, ਕੀ ਕਾਰਨ ਸੀਗਾ ਜੀ ਚੇਅਰਮੈਨ ਸਾਹਿਬ ਇੱਥੇ ਅੰਦਰ ਬੈਠੇ?
ਨਹੀਂ, ਉਹ ਤਾਂ ਜਿਵੇਂ ਬਾਈ ਜੀ ਆਏ ਨਾ, ਇੱਕ ਮਿੰਟ ਪਹਿਲਾਂ ਆਏ ਸੀਗੇ ਜੀ, ਉਹ ਆ ਕੇ ਨਾਲ ਦੀ ਨਾਲ ਤੁਰ ਗਏ ਤੇ ਉਹ। ਨਹੀਂ ਜੀ ਨਹੀਂ, ਮੇਰੇ ਕੋਲ ਨਹੀਂ, ਘੰਟਾ ਪਹਿਲਾਂ ਨਹੀਂ ਬੈਠੇ ਸੀਗੇ, ਨਹੀਂ ਬੈਠੇ ਸੀਗੇ। ਹੁਣੇ ਆਏ ਸੀ ਇੱਕ ਮਿੰਟ ਪਹਿਲਾਂ। ਜਿਵੇਂ ਹੁਣ ਬਾਈ ਜੀ ਆ ਗਏ ਆ, ਜੇ ਉਹਨਾਂ ਨੇ ਕੋਈ ਗੱਲ ਕਰਨੀ ਸੀ ਵੀ ਮੈਂ ਕੋਈ ਜ਼ਰੂਰੀ ਗੱਲ ਉਸ ਨਾਲ ਕੋਈ ਗੱਲ ਕਰਨੀ ਤਾਂ ਉਹ ਤਾਂ ਕਰਕੇ ਸੀ। ਉਹ ਕੋਈ ਅਸੀਂ ਕਿਸੇ ਨੂੰ ਉਵੇਂ ਨਾ, ਅਸੀਂ ਆਪਦਾ ਕੰਮ ਕਰ ਰਹੇ ਹਾਂ ਇਲੈਕਸ਼ਨ ਦਾ ਜਿਹੜਾ ਸੀਗਾ। ਹਾਂਜੀ, ਉਹ।